ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦੀ ਕਿਰਪਾ ਨਾਲ ਬਾਈ ਆਪਾਂ ਸ੍ਰੀ ਹੇਮਕੁੰਟ ਸਾਹਿਬ ਦੀ ਪਹਿਲੀ ਮੋਟਰਸਾਈਕਲ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਇਹ ਯਾਤਰਾ ਆਪਾਂ ਨੇ ਮੋਟਰਸਾਈਕਲਾਂ 'ਤੇ ਹੀ ਕਰਨੀ ਆ। ਬਾਕੀ ਬਣੇ ਰਹੋ ਨਾਲ। ਆ ਵੀਰ ਆਪਣੇ ਜਿਹੜੇ ਚੱਲੇ ਆ ਯਾਤਰਾ 'ਤੇ ਮੋਟਰਸਾਈਕਲਾਂ 'ਤੇ,
ਆ ਬਾਈ।
ਕਰਾਉਂਦੇ ਆ ਤੁਹਾਨੂੰ ਅੱਗੇ ਦੇ ਦਰਸ਼ਨ।
ਆ ਵੀਰ ਆ ਕਾਊ ਨਾ ਹੀ ਨਾਲ। ਆ ਵੀਰ ਆ ਇੱਕ ਹੋਰ ਮੁੰਡਾ।
ਕਰਤੀ ਬਾਈ ਯਾਤਰਾ ਸ਼ੁਰੂ। ਜਾ ਰਹੇ ਆ ਮੋਟਰਸਾਈਕਲਾਂ ਦੇ ਪਿੱਛੇ ਆ ਰਹੇ ਆ ਵੀਰ ਆਪਣੇ ਮੋਟਰਸਾਈਕਲ 'ਤੇ। ਬਾਈ ਆਪਾਂ ਨੇ ਯਾਤਰਾ ਸ਼ਾਮ ਨੂੰ ਸ਼ੁਰੂ ਕਰੀ ਆ। ਇੱਕ ਤਾਂ ਟ੍ਰੈਫਿਕ ਘੱਟ ਜਾਂਦੀ ਹੈ ਸ਼ਾਮ ਨੂੰ, ਇੱਕ ਧੁੱਪ ਨਹੀਂ ਹੁੰਦੀ, ਇੱਕ ਮੋਟਰਸਾਈਕਲ ਵੀ ਗਰਮ ਨਹੀਂ ਹੁੰਦੇ ਜ਼ਿਆਦਾ। ਅੱਧਾ ਘੰਟਾ ਚੱਲਣ ਦੇ ਬਾਅਦ ਬਾਈ ਚੰਡੀਗੜ੍ਹ ਪਹੁੰਚ ਗਏ।
ਅੱਛਾ, ਚੰਡੀਗੜ੍ਹ ਪਹੁੰਚ ਗਏ ਜੀ।
ਚੰਡੀਗੜ੍ਹ ਬਾਈ ਤੇਲ ਪਾਉਣ ਨੂੰ ਰੁਕੇ ਆ। ਟੈਂਕੀ ਕਰਾ ਲਈਆਂ ਫੁੱਲ ਸਾਰਿਆਂ ਨੇ ਚੰਡੀਗੜ੍ਹ 'ਤੇ ਤੇਲ ਦੀਆਂ।
ਮੁੰਡੇ ਤੇਲ। ਵੀਰ ਖੜਾ।
ਤੇਲ ਪਵਾ ਕੇ ਚੱਲ ਪਏ ਫੇਰ ਬਾਈ। ਚੰਡੀਗੜ੍ਹ ਤੋਂ ਪੰਚਕੂਲੇ 'ਚ ਦਾਖਲ ਹੋ ਗਏ। ਹਨੇਰਾ ਵੀ ਹੋ ਗਿਆ ਜਾਂਦਿਆਂ ਨੂੰ। ਰਾਤ ਦੇ 9 ਵੱਜ ਗਏ।
ਗੁਰੂ ਗੋਬਿੰਦ ਸਿੰਘ ਨਿਵਾਸ ਤੇ ਕਾਰ ਪਾਰਕਿੰਗ।
ਪਿੰਡ ਤੋਂ 2 ਘੰਟੇ ਹੋ ਗਏ ਚੱਲਿਆਂ ਨੂੰ ਬਾਈ। ਗੁਰਦੁਆਰਾ ਸ੍ਰੀ ਨਾਡਾ ਸਾਹਿਬ ਪਹੁੰਚ ਗਏ। ਉਰੇ ਹੁਣ ਲੰਗਰ ਛਕਣਾ ਤੇ ਅੱਗੇ ਦੀ ਯਾਤਰਾ ਸ਼ੁਰੂ ਕਰਨੀ ਆ।
ਹਾਂ ਹਾਂ, ਜਮ੍ਹਾਂ ਕਰਾ ਦਿਓ, ਆ ਜਾਓ। ਵੀਰ ਬੈਗ ਜਮ੍ਹਾਂ ਕਰਾਉਣ ਚੱਲੇ ਆ। ਉਹ ਆ ਜਾਓ, ਕਰਾ ਦਈਏ ਜਮ੍ਹਾਂ ਬੈਗ। ਗੁਰਦੁਆਰਾ ਸ੍ਰੀ ਨਾਡਾ ਸਾਹਿਬ। ਗੁਰਦੁਆਰਾ ਸ੍ਰੀ ਨਾਡਾ ਸਾਹਿਬ ਪਹੁੰਚ ਗਏ ਜੀ।
ਹੁਣ ਆਪਾਂ ਨੇ ਛਕਣਾ ਜੀ ਲੰਗਰ ਤੇ ਫਿਰ ਅੱਗੇ ਦੀ ਯਾਤਰਾ ਸ਼ੁਰੂ ਕਰਨੀ ਹੈ।
ਲੰਗਰ ਛਕ ਲਿਆ ਸਾਰਿਆਂ ਨੇ, ਹੁਣ ਕਰਦੇ ਆਂ ਫਿਰ ਅੱਗੇ ਦੀ ਯਾਤਰਾ ਸ਼ੁਰੂ।
ਚਾਹ ਪੀ ਲਈ ਬਾਈ ਮੁੰਡਿਆਂ ਨੇ ਇਹਨਾਂ ਨੇ, ਹੁਣ ਫਿਰ ਚੱਲੀਏ ਬਾਈ।